ਸਤਿ ਸ੍ਰੀ ਅਕਾਲ ਜੀ, Ghuman Vlog ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਜੀ। ਅੱਜ ਹੈ ਜੀ ਲੋਹੜੀ ਦਾ ਤਿਉਹਾਰ। ਲੋਹੜੀ ਦੇ ਤਿਉਹਾਰ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਜੀ ਪਿੰਡ ਕਪਿਆਲ। ਸਾਡੇ ਪਿੰਡ ਜੀ ਮਤਲਬ ਦਰਵਾਜ਼ੇ ਦੇ ਸਾਹਮਣੇ ਸਾਰਿਆਂ ਦੇ ਸਹਿਯੋਗ ਨਾਲ ਸਾਂਝੀ ਧੂਣੀ ਲਾਈ ਜਾਂਦੀ ਹੈ, ਜਿਹਦੇ ਵਿੱਚ ਲੱਕੜਾਂ ਤੇ ਪਾਥੀਆਂ ਦੇ ਨਾਲ ਫਿਰ ਤਿਲ ਸਿੱਟ ਕੇ ਮੱਥਾ ਟੇਕਿਆ ਜਾਂਦਾ ਜੀ। ਹੁਣ ਅਸੀਂ ਪਹੁੰਚ ਗਏ ਪਿੰਡ ਰੇਤਗੜ੍ਹ, ਕਪਿਆਲ ਪਹੁੰਚਣ ਵਾਲੇ ਹਾਂ ਜੀ। ਪਹੁੰਚ ਗਏ ਜੀ ਅਸੀਂ ਪਿੰਡ ਕਪਿਆਲ। ਹੁਣ ਆਪਣੇ ਅਸੀਂ ਪਿੰਡ ਵਾਲੇ ਘਰ ਜਾ ਰਹੇ ਹਾਂ ਜੀ। ਹਾਂਜੀ, ਹੁਣ ਅਸੀਂ ਆਪਣੇ ਭਵਾਨੀਗੜ੍ਹ ਵਾਸਤੇ ਸ਼ਾਮ ਨੂੰ ਜਿਹੜੀ ਆਪਣੇ ਧੂਣੀ ਲਾਉਣੀ, ਉਹਦੇ ਵਾਸਤੇ ਪਾਥੀਆਂ ਪਾ ਰਹੇ ਹਾਂ ਪਿੰਡੋਂ। ਤੇ ਆ ਜਾ ਵੀ, ਇੱਕ ਫੜ ਪਾਥੀ, ਆ ਜਾ ਵੀ ਚੱਕ। ਇਹ ਸਾਡੇ ਨਾਲ ਬੱਚਾ। ਆ ਜਾ, ਪਾ ਦੇ, ਪਾ ਦੇ। ਪਾਥੀਆਂ ਅਸੀਂ ਲੈ ਜਾਂਦੇ, ਲੱਕੜਾਂ ਉੱਥੇ ਸਾਡੇ ਲਵੇ ਹੈਗੀਆਂ ਨੇ। ਬੰਨ੍ਹ ਦੇ। ਇਹ ਬੰਦੇ ਡਿੱਗੀ ਚ ਨਾ ਖੁੱਲ ਜਾਣ। ਹਾਂਜੀ, ਹੁਣ ਅਸੀਂ ਲੱਕੜਾਂ ਨੀਚੇ ਲਾਹ ਰਹੇ ਹਾਂ ਜੀ। ਸ਼ਾਮ ਨੂੰ ਆਪਣਾ ਜਿਹੜੀ ਕਪਿਆਲ ਵਾਲੀ ਆਪਣੀ ਧੂਣੀ ਆ, ਉਹ ਤੇ ਲੱਕੜਾਂ ਲੈ ਕੇ ਜਾਵਾਂਗੇ ਜੀ।
ਮਾੜਾ ਜਿਹਾ ਕੋਈ ਬਰੀਕ ਜਿਹਾ ਅਖਬਾਰ ਤੇਲ ਦਾ।
ਇਹਦਾ ਚੜ ਜਾਂਦੀ।
ਬਸ ਹੁਣ ਪਾਸੇ ਮੜੀ ਦੇ ਉੱਪਰ ਜੀ ਰੱਖ ਦੇ, ਥੋੜੀ ਮੜੀ ਚੱਲ ਪਏ ਮੜੀ ਜੀ।
ਕਈ ਵਾਰ ਮੈਂ ਸਪੈਲਿੰਗ ਭੁੱਲ ਜਾਇਆ ਕਰਦਾ ਕਰਦਾ ਵੀ ਕੀ ਸਪੈਲਿੰਗ ਪਾਵਾਂ ਮੈਂ। ਆਹ ਹੋ ਜਾਂਦਾ ਪੰਗਾ ਫਿਰ।
ਬਹੁਤ ਕੇ ਐ ਚੱਲ ਕੇ। ਹੋਰ ਜੀ।
ਸਭੇ ਆਸਾਂ ਪੂਰੀਆਂ, ਗੁਰ ਮਿਹਰ ਬੁਲਾਈਆ। ਤੁਧ ਜੇਵਡ ਹੋਰ ਨਾ ਤੁਝੀ, ਮਿੱਤਰ ਗੁਸਾਈਆ। ਮਹੱਲਾ ਪੰਜਵਾਂ। ਮੋ ਧਿਆਉ ਸਤਿਗੁਰੂ।
ਅੱਲਾ ਸਿੱਟ ਨਾ ਜਾ।
ਤੇਰਾ ਸੰਦੜੀ ਭੁਖ ਮੂਲਾ ਹਾਂਜੀ, ਮੱਥਾ ਟੇਕ ਲਿਆ ਜੀ। ਹੁਣ ਅਸੀਂ ਭਵਾਨੀਗੜ੍ਹ ਵਾਸਤੇ ਪਾਥੀਆਂ ਲਿਜਾ ਰਹੇ ਹਾਂ, ਥੈਲੇ 'ਚ ਪਾਈਆਂ ਪਈਆਂ ਤੀਆਂ। ਤੇ ਉੱਥੇ ਅਸੀਂ ਭਵਾਨੀਗੜ੍ਹ ਆਪਣੀ ਧੂਣੀ ਸ਼ਾਮ ਨੂੰ ਉਹ ਕਰਾਂਗੇ, ਉੱਥੇ ਮੱਥਾ ਟੇਕਾਂਗੇ। ਤੇ ਹੁਣ ਅਸੀਂ ਭਵਾਨੀਗੜ੍ਹ ਨੂੰ ਜਾ ਰਹੇ ਹਾਂ ਜੀ। ਬਹੁਤ ਇਕੱਠ ਹੋ ਜਾਂਦਾ ਹੁੰਦਾ, ਲੋਕ ਜਾਈ ਜਾਂਦੇ ਨੇ। ਦੇਖੋ, ਜਦੋਂ ਅਸੀਂ ਨੇ ਅੱਗ ਲਵਾਈ ਤੀ ਉਦੋਂ ਥੋੜ੍ਹੀ ਜਿਹੀ ਤੀ, ਹੁਣ ਦੇਖ ਲਓ ਕਿੰਨਾ ਵੱਡਾ ਆਪਣਾ ਗਰਾ ਲੱਗ ਗਿਆ ਪਾਥੀਆਂ ਦਾ, ਕਿੰਨੀ ਮਤਲਬ ਅੱਗ ਵੀ ਵਧੀਆ ਚੜ੍ਹ ਗਈ ਤੇ ਹੋਰ ਪਾਥੀਆਂ ਸ਼ਾਮ ਤੱਕ ਸਿੱਟੀ ਜਾਣਗੇ, ਬਹੁਤ ਵੱਡੀ ਧੂਣੀ ਲੱਗਦੀ ਆ ਉਰੇ। ਭਵਾਨੀਗੜ੍ਹ ਨੂੰ ਵਾਪਸ ਜਾ ਰਹੇ ਹਾਂ ਜੀ। ਚਲੋ ਫਿਰ ਆਪਣਾ ਸ਼ਾਮ ਨੂੰ ਤਾਂ ਉੱਥੇ ਜਾ ਕੇ ਵੀ ਆਪਾਂ ਮੱਥਾ ਟੇਕਾਂਗੇ ਤੇ ਧੂਣੀ ਲਾਵਾਂਗੇ। ਅਸੀਂ ਰਾਮਪੁਰਾ ਟੱਪਿਆ ਜੀ, ਭਵਾਨੀਗੜ੍ਹ ਦੇ ਨੇੜੇ ਪਹੁੰਚ ਰਹੇ ਜੀ। ਤੇ ਰਾਮਪੁਰੇ ਤਾਂ ਹਜੇ ਮੈਨੂੰ ਲੱਗਦਾ ਸ਼ੁਰੂਆਤ ਕਰੀ ਨਹੀਂ ਤੀ। ਤੇ ਆਪਣੇ ਪਿੰਡ ਤਾਂ ਤੁਹਾਨੂੰ ਦੇਖੀ ਆ ਵੀ 5 ਕੁ ਵਜੇ ਸ਼ੁਰੂਆਤ ਕਰ ਦਿੰਦੇ ਨੇ ਆਏ ਸਾਲ। ਧੂਣੀ ਲਾਤੀ ਤੀ, ਅੱਗ ਵੀ ਜਲਾਤੀ ਤੀ, ਫਿਰ ਉਸ ਤੋਂ ਬਾਅਦ ਮਤਲਬ ਪਾਥੀਆਂ ਹੋਰ ਲੱਗ ਰਹੀਆਂ ਤੇ ਨਾਲ ਨਾਲ ਆਪਾਂ ਦਿਖਾਇਆ ਤੁਹਾਨੂੰ ਵਿੱਚ। ਤੇ ਸ਼ਾਮ ਤੱਕ ਵਧੀਆ ਪਾਥੀਆਂ ਲਾਉਂਦੇ ਲਾਉਂਦੇ ਮਤਲਬ ਪੂਰੀ ਵੱਡੀ ਧੂਣੀ ਬਣਾ ਦਿੰਦੇ ਨੇ ਉਹਨੂੰ। ਫਿਰ ਉਹਦਾ ਸੇਕ ਅੱਧੀ ਰਾਤ ਤੱਕ ਵਾਂਗੂ ਚੱਲੀ ਜਾਂਦਾ, ਸਵੇਰ ਤੱਕ ਪਾਥੀਆਂ ਸਾਰੀਆਂ ਦੀ ਸਵਾਹ ਹੋ ਜਾਂਦੀ ਆ, ਸੇਕ ਉਹਦੇ ਵਿੱਚ ਫੇਰ ਵੀ ਰਹਿੰਦਾ, ਮਤਲਬ ਦੂਸਰੇ ਦਿਨ ਤੱਕ ਵੀ। ਕਈ ਵਾਰ ਲੋਹੜੀ ਨੂੰ ਦੂਸਰੇ ਦਿਨ ਪੂਰੀ ਠੰਡ ਹੁੰਦੀ ਆ, ਫਿਰ ਦਰਵਾਜ਼ੇ ਬੈਠੇ ਜਿਹੜੇ ਬੰਦੇ ਉੱਥੇ ਬੈਠੇ ਹੁੰਦੇ ਨੇ, ਉਹ ਦਿਨ 'ਚ ਵੀ ਉੱਥੇ ਸੇਕ ਲੈਂਦੇ ਹੁੰਦੇ ਨੇ। ਇਹ ਪਾਥੀਆਂ ਅਸੀਂ ਉਰੇ ਵਾਸਤੇ ਲਿਆਂਦੀਆਂ ਨੇ, ਇਹਦੀ ਸ਼ਾਮ ਨੂੰ ਲਾਵਾਂਗੇ ਜੀ ਧੂਣੀ। ਹਾਂਜੀ, ਇਹ ਵੀਡੀਓ ਦਾ ਅਸੀਂ ਉਰੇ ਐਂਡ ਕਰ ਰਹੇ ਹਾਂ ਜੀ। ਜਿਹੜੀ ਮਤਲਬ ਸਾਡੀ ਘਰ ਵਾਲੀ ਵੀਡੀਓ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਸਾਰੇ ਵੀਰਾਂ ਨੂੰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਸਾਰੇ ਵੀਰਾਂ ਦਾ ਧੰਨਵਾਦ ਜੀ।